ਟਾਈਮ ਸਵੇਰ ਦੇ ਸਾਢੇ ਚਾਰ ਹੋ ਗਏ ਜੀ, ਚੱਲਣ ਲੱਗਿਆ। Bye bye.
Bye.
ਸਵੇਰੇ ਸਾਢੇ ਚਾਰ ਵਜੇ ਦੇ ਚੱਲੇ ਹੋਏ ਸੀਗੇ ਘਰੋਂ ਤੇ ਜਾ ਰਹੇ ਹਾਂ ਹੁਣ ਜਲੰਧਰ ਵੱਲ ਨੂੰ। ਜਲੰਧਰ ਤੇ ਉਦੋਂ ਬਾਅਦ ਪਠਾਨਕੋਟ ਆਉਂਦੇ ਹੋਏ ਕ- ਜੰਮੂ ਨੂੰ ਜਾਵਾਂਗੇ ਤੇ ਅੱਗੇ ਜਿੱਥੇ ਖੜਦੇ ਹਾਂ ਉੱਥੇ ਬਣਾਉਣੇ ਆ ਵੀਡੀਓ। ਖੜ ਕੇ ਦੋ ਮਿੰਟ ਕਰਦੇ ਆ ਗੱਲਬਾਤ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ।
ਹਾਂ ਸਰੀ।
ਟਾਈਮ ਲਗਭਗ ਟਾਈਮ ਦੇਖੀ ਕਿੰਨਾ ਹੋ ਗਿਆ।
ਟਾਈਮ ਹੋ ਗਿਆ ਸਾਢੇ ਸੱਤ।
ਤੇ ਪਿੰਡ ਤੋਂ ਚੱਲ ਕੇ ਪਹਿਲੀ ਬ੍ਰੇਕ ਲਈ ਆ ਟਾਂਡੇ ਕੋਲੇ, ਰੋਡ ਤੇ ਖੜੇ ਆ। ਸਾਡੇ ਵਾਲੇ ਸਾਥੀ ਪਿੱਛੇ ਆ ਰਹੇ ਨੇ ਤਾਂ ਕਰਕੇ। ਤੇ ਹੁਣ ਆ ਹੈਗਾ ਆਪਣਾ ਘੋੜਾ ਬੁਲਟ, ਤੇ ਪਹੁੰਚਦੇ ਆ ਹੌਲੀ ਹੌਲੀ ਪਠਾਨਕੋਟ।
ਕਾਲੀ ਘੋੜੀ।
ਪਠਾਨਕੋਟ ਪਹੁੰਚ ਕੇ ਤੁਹਾਡੇ ਨਾਲ ਕਰਦੇ ਆ ਗੱਲਬਾਤ। ਰਸਤੇ 'ਚ ਚਾਹ ਵੀ ਪੀਂਦੇ ਆ ਕਿਤੇ, ਸਾਡੇ ਸਾਥੀ ਆਉਣਗੇ ਥੋੜੇ ਟਾਈਮ ਤੱਕ ਤੇ ਉਦੋਂ ਤੱਕ ਫਿਰ ਆਪਾਂ ਮਿਲਦੇ ਆ, ਦਿਖਾਉਣੇ ਆ ਤੁਹਾਨੂੰ ਸਾਰਾ ਸਫ਼ਰ। ਲੈ ਵੀ ਚੱਲਣ ਲੱਗਿਆ ਅੱਗੇ ਵਾਸਤੇ, ਬੰਦੇ ਆਪਣੇ ਨੇ ਆ ਜਾਂਦੇ ਨੇ, ਗਲਵਜ਼ ਪਾ ਲਈਏ ਤੇ ਨਿਕਲਦੇ ਆ। ਸਫ਼ਰ ਬਹੁਤ ਨਜ਼ਾਰੇਦਾਰ ਰਿਹਾ। ਲਗਭਗ ਅਸੀਂ ਦੋ ਸੌ ਕਿਲੋਮੀਟਰ ਸਫ਼ਰ ਤੈਅ ਕਰਕੇ ਸਵੇਰੇ ਸਾਢੇ ਚਾਰ ਵਜੇ ਚੱਲੇ ਸੀਗੇ ਤੇ ਹੁਣ ਟਾਈਮ ਟਾਈਮ ਨਹੀਂ ਆਪਣਾ ਦੱਸਿਆ, ਟਾਈਮ ਕਿੰਨਾ ਹੋ ਗਿਆ? ਇੱਕ ਮੈਨੂੰ ਹਾਂ ਪੌਣੇ ਅੱਠ ਹੋ ਗਏ। ਇੱਕ ਮੈਨੂੰ ਘੜੀ ਦੇ ਦੀ, ਬਾਅਦ ਚ ਉੱਥੇ ਜਾ ਆਪਾਂ ਰੁਕਾਂਗੇ ਅੱਗੇ ਚਾਹ ਪੀਣ ਵਾਸਤੇ। ਚਲੋ ਵੀ। ਹਾਂਜੀ ਜਨਾਬ, ਆ ਪਹੁੰਚ ਗਏ ਭਾਈ ਸਾਡੇ ਸਾਥੀ, ਸਾਨੂੰ ਪਿੱਛੇ ਪਿੱਛੇ ਫੋਲੋ ਕਰਦੇ ਹੋ।
ਕੀ ਹਾਲ ਹੈ ਜਨਾਬ? ਅਸੀਂ ਵੀ ਪਹੁੰਚ ਗਏ ਤੁਹਾਡੇ ਨਾਲ ਹੀ।
ਠੀਕ ਆ, ਕਿ ਸਵੇਰ ਦੇ ਅਸੀਂ ਦਸੂਹੇ ਆ ਕੇ ਮਿਲੇ ਆ।
ਕੀ ਹਾਲ ਹੈ ਬਈ? ਮਸਾਂ ਹੀ ਇਕੱਠੇ ਹੋਏ ਆ। ਦਸੂਹੇ ਆ ਕੇ ਮਿਲੇ। ਕੀ ਹਾਲ ਹੈ?
ਐ ਸੱਟ ਵੱਟ ਕੰਮ ਉਹ ਕਾਹਨੂੰ ਹੋਰ ਹੋ ਗਿਆ ਹੈ, ਪੂਰੀ ਫੁੱਲ।
ਐ ਚੜਾਈ ਆ ਮਾਨਾ ਤੇਰੀ ਓਏ, ਕੈਮਰੇ ਦੀ ਚੜਾਈ ਆ ਤੇਰੀ।
ਹੋ ਠੀਕ ਆ।
ਹਾਂ, ਪੂਰਾ ਓਕੇ ਆ।
ਹੁਣ ਪਹੁੰਚ ਗਏ ਜੰਮੂ, ਇੱਧਰ ਮੁੜਨਾ ਆਪਾਂ ਨੇ। ਇੰਡੀਕੇਟਰ ਲਾ ਦੇ ਤੂੰ।
ਹੱਥ ਦਿਓ ਮਾੜਾ ਜਿਹਾ। ਇੰਡੀਕੇਟਰ ਵਾਲਾ।
ਆ ਪਹੁੰਚ ਗਏ ਜੰਮੂ। ਇੱਧਰ ਜੰਮੂ ਚਾਰ ਕਿਲੋਮੀਟਰ ਮੇਨ ਸ਼ਹਿਰ ਆ, ਕਟੜਾ ਉਣੰਜਾ ਤੇ ਸ਼੍ਰੀਨਗਰ ਆ ਦੋ ਸੌ ਅਠਾਨਵੇਂ। ਕੋਸ਼ਿਸ਼ ਆਪਣੀ ਰਹੂਗੀ ਸ਼੍ਰੀਨਗਰ ਜਾਣ ਦੀ, ਬਾਕੀ ਦੇਖਦੇ ਆ ਕੀ ਬਣਦਾ। ਹੈਗਾ ਜੰਮੂ ਸ਼ਹਿਰ ਬਾਹਰ ਬਾਹਰ ਦੀ ਲੱਗ ਗਿਆ। ਆਪਾਂ ਜੰਮੂ ਤੋਂ ਮੇਨ ਰੋਡ ਪੈ ਕੇ ਕਟੜਾ ਵੱਲ ਨੂੰ ਨਿਕਲ ਗਏ। ਹਾਈਵੇ ਪੈ ਗਿਆ ਹੁਣ, ਰੋਡ ਵਧੀਆ। ਮੈਨੂੰ ਪਹਿਲਾਂ ਆਹ ਰੋਡ ਬਣਦਾ ਸੀਗਾ, ਤਾਂ ਕਰਕੇ ਥੋੜਾ ਸਲੋ ਸਲੋ ਹੀ ਆਇਆ ਉਧਰ। ਹੁਣ ਵਧੀਆ ਚੱਲ ਸਪੀਡ ਤੇ ਕੰਮ। ਮੂਡ ਆ ਪੂਰਾ ਵੀ ਸ਼੍ਰੀਨਗਰ ਪਹੁੰਚੀਏ, ਪਰ ਦੇਖਦੇ ਆ ਪਹੁੰਚਿਆ ਜਾਂਦਾ ਕਿ ਨਹੀਂ ਪਹੁੰਚਿਆ। ਜੰਮੂ ਦੇ ਅੰਦਰਲਾ ਵਿਊ ਬਹੁਤ ਸੋਹਣਾ ਹਨਾ।
ਆਹ ਦੇਖੋ ਹੁਣ ਮੈਂ ਕਿੰਨੇ ਬ੍ਰੇਕ ਦੱਬੇ ਨਾ, ਲੱਗੇ ਨਹੀਂ ਬਸ ਹੁਣ ਬਾਹਲਾ ਅੱਗੇ ਲੱਗੇ।
ਜੰਮੂ ਤੋਂ ਨਿਕਲਦੇ ਸਾਰ ਪਹਾੜੀ ਏਰੀਆ ਆਉਣਾ ਸ਼ੁਰੂ ਹੋ ਗਿਆ। ਪਹਾੜੀ ਏਰੀਏ ਦੇ ਨਾਲ ਨਾਲ ਜਦੋਂ ਉਰਦੂ 'ਚ ਲਿਖੇ ਬੋਰਡ ਦਿਸਣ ਲੱਗ ਗਏ, ਫਿਰ ਅਲੱਗ ਜਿਹੀ ਫੀਲ ਆਉਣ ਲੱਗ ਗਈ ਵੀ ਹੁਣ ਯਾਰ ਆਪਾਂ ਥੋੜ੍ਹਾ ਜਿਹਾ ਕਿਤੇ ਆਏ ਹਾਂ ਕਸ਼ਮੀਰ ਵੱਲ। ਲਓ ਜੀ, ਜੰਮੂ ਤੋਂ ਆ ਗਿਆ ਅੱਠ ਦਸ ਕਿਲੋਮੀਟਰ ਗਾਹਾਂ ਅ ਜੁੰਬੋ ਜੁੰਬੋ ਜੂ ਸੀਗਾ ਕੋਈ ਚਿੜੀਆ ਘਰ, ਉਹ ਤੋਂ ਅੱਗੇ ਖੜੇ ਆ। ਆ ਜਾਂਦਾ ਜੀਟੀ ਰੋਡ। ਬੰਦੇ ਸਾਡੇ ਪੰਦਰਾਂ ਵੀਹ ਕਿਲੋਮੀਟਰ ਪਿੱਛੇ ਰਹਿ ਗਏ ਗੱਡੀ ਵਾਲੇ, ਤਾਂ ਕਰਕੇ ਉਹਨਾਂ ਦੀ ਵੇਟ ਕਰਦੇ, ਨਾਲੇ ਕੌਫੀ ਕੂਫੀ ਭਰਾਉਣੇ ਆ। ਇੱਥੇ ਟਿਕਾਣਾ ਦੇਖਿਆ ਇੱਕ, ਬੰਦ ਪਈ ਦੁਕਾਨ ਆ। ਉਹ ਖੜਾ ਫੌਜੀ ਸਾਹਿਬ ਰਵੀ ਆਪਣਾ।
ਡਰਾਈਵਰ ਵੀਰ ਲਿਬੜੇ ਖੜੇ ਨੇ
ਥੋੜੀ ਥੋੜੀ ਗਰਦ ਤਾਂ ਪਈ ਆ ਹਨਾ,
ਬਹੁਤ।
ਚਲਾਂ ਤਾਂ ਪਊ ਏ।
ਆਹ ਦੇਖੋ ਕਿਵੇਂ ਚਿੱਟੀਆਂ ਹੋ ਗਈਆਂ ਲੋਰਾਂ।
ਹਾਂ, ਆ ਭਾਈ ਆਪਣਾ ਬੰਬੂ ਘਾਟ, ਬਾਕੀ ਸਮਾਨ ਉਹ ਕੱਢ ਸਟੋਵ, ਕਾਫੀ ਕੂਫੀ ਬਣਾਈਏ।
ਹੁਣ ਧਰਾਂਗੇ ਅਸੀਂ ਚਾਹ। ਹਾਂ
ਪਟਨੀ ਟੌਪ ਟਨਲ ਤੋਂ ਥੋੜਾ ਜਿਹਾ ਪਿੱਛੇ ਖੜੇ ਆ, ਇੱਕ ਡੇਢ ਕਿਲੋ ਅੱਧਾ ਕਿਲੋਮੀਟਰ ਹੀ। ਵਿਊ ਬਾਹਲੇ ਸੋਹਣੇ ਨੇ। ਆਹ ਦੇਖੋ, ਚੱਕੋ ਕੰਮ। ਬੰਦੇ ਆਪਣੇ ਮਾੜੇ ਹੌਲੇ ਜਿਹੇ ਭਾਰੀ ਹੋਣ ਲੱਗੇ। ਇਹ ਬਾਈਕ ਤੋਂ ਉਤਰ ਕੇ ਦਿਖਾਈਏ। ਆਹ ਖੜੀ ਆ ਮੋਟਰਸਾਈਕਲ ਆਪਣਾ। ਆਹ ਹੈਗਾ ਇਦਾਂ ਦੇ ਵਿਊ ਆ, ਕਿਆ ਬਾਤ ਆ, ਬੱਦਲੇ ਬਾਹਲੇ ਸੋਹਣੇ ਲੱਗਦੇ ਨੇ। ਇਧਰਲੇ ਪਾਸੇ ਹੈਗੇ ਟਨਲ ਤੇ ਆ ਆਪਾਂ ਆ ਥੋੜੇ ਟਾਈਮ ਤੱਕ ਪਟਨੀ ਟੌਪ ਤੋਂ ਅੱਗੇ ਜਾ ਕੇ ਮਿਲਾਂਗੇ। ਉੱਥੇ ਲਾਉਣਾ ਹੈ ਕੈਂਪ ਕੁੰਪ। ਭਾਈ ਸਾਹਿਬ ਆ ਰਹੇ ਨੇ ਗੱਡੀ 'ਚ ਉਤਰ ਕੇ। ਥੱਕ ਗਏ? ਅਸੀਂ ਨੀ ਥੱਕੇ, ਪਰ ਚੱਲ ਚੱਲ ਬੜਾ ਪੂਰਾ।
ਥੱਕੇ ਥੁੱਕੇ ਨਹੀਂ ਅਸੀਂ, ਥੱਕਣ ਥੁੱਕਣ ਵਾਲਾ ਕੋਈ ਸਿਸਟਮ ਨਹੀਂ। ਚੱਲਦੇ ਨੇ ਆਪਣੇ ਨਾਲੋਂ, ਪੰਜਾਬ ਨਾਲੋਂ।
ਪਟਨੀ ਟੌਪ ਟਨਲ ਤੋਂ ਲੰਘ ਕੇ ਟਾਈਮ ਕਿੰਨਾ ਹੋ ਗਿਆ?
ਥੋੜੀ ਜਿਹੀ ਸਾਢੇ ਤਿੰਨ।
ਸਾਢੇ ਤਿੰਨ।
ਥੋੜੀ ਲੰਘ ਕੇ ਥੋੜਾ ਜਿਹਾ ਫੋਟੋ
ਟਾਈਮ ਸਾਢੇ ਤਿੰਨ ਹੋ ਗਿਆ। ਸਵੇਰੇ ਸਾਢੇ ਚਾਰ ਵਜੇ ਘਰੋਂ ਚੱਲ ਕੇ ਅਸੀਂ ਪਟਨੀ ਟੌਪ ਕ੍ਰਾਸ ਕਰਕੇ ਟਨਲ ਤੋਂ ਖੜੇ ਆ। ਪਹੁੰਚ ਗਏ ਵਧੀਆ, ਬਹੁਤ ਸੋਹਣਾ ਸਫ਼ਰ ਰਿਹਾ। ਲਗਭਗ ਚਾਰ ਸੌ ਕਿਲੋਮੀਟਰ ਹੋ ਗਿਆ ਮੇਰੇ ਹਿਸਾਬ ਨਾਲ। ਤੇ।
ਪਰ ਫੀਲ ਜਿਹਾ ਨਹੀਂ ਹੋਇਆ ਹੈਗਾ ਜਿਵੇਂ ਹਿਮਾਚਲ ਪ੍ਰਦੇਸ਼ ਜਾਂਦੇ ਹਾਂ ਜਾਂ ਆਪਾਂ ਹੇਮਕੁੰਟ ਸਾਹਿਬ ਜਾਂਦੇ ਆ, ਉਹਦੇ ਨਾਲੋਂ ਬਹੁਤ ਸੋਹਣਾ ਸਫ਼ਰ ਆ। ਥਕਾਵਟ ਨਹੀਂ ਹੋਈ, ਡਬਲ ਰੋਡ ਆ, ਆ ਤੁਹਾਨੂੰ ਸਾਹਮਣੇ ਦਿੰਦਾ ਹੀ ਆ ਤੇ ਵਨ ਵੇ ਰੋਡ ਨੇ ਸਾਰੇ। ਵਿਊ ਉਹ ਤੁਹਾਡੇ ਸਾਹਮਣੇ ਆ, ਦੇਖਣ ਵਾਲੀ ਆ ਗੱਲਬਾਤ ਐਨ ਸਿਰਾ ਨਜ਼ਾਰਾ ਹੀ ਆਈ ਜਾਂਦਾ ਬਸ। ਹੁਣ ਕੋਸ਼ਿਸ਼ ਕਰਾਂਗੇ ਜੇ ਆਰਾਮ ਨਾਲ ਪਹੁੰਚਿਆ ਗਿਆ ਸ਼੍ਰੀਨਗਰ ਤਾਂ ਜਾਵਾਂਗੇ, ਨਹੀਂ ਕੋਈ ਚੱਕਰ ਨਹੀਂ, ਜਲਦੀ ਨਹੀਂ ਕਰਦੇ, ਰਸਤੇ 'ਚ ਕਿਤੇ ਵੀ ਸਟੇ ਕਰ ਲਾਂਗੇ। ਤੇ ਕੱਲ੍ਹ ਨੂੰ ਫਿਰ ਤੁਹਾਨੂੰ ਦਿਖਾਵਾਂਗੇ ਸ਼੍ਰੀਨਗਰ। ਅੱਜ ਦਾ ਵਿਊ ਆਹ, ਜਿਵੇਂ ਜਿਵੇਂ ਅੱਗੇ ਜਾਵਾਂਗੇ ਉਹ ਤੁਹਾਨੂੰ ਦਿਖਾਈ ਜਾਂਦਾ।
ਡੇਢ ਸੌ ਕਿਲੋਮੀਟਰ
ਇੱਥੇ ਫੋਟੋਗ੍ਰਾਫੀ ਕਰਨ ਲੱਗੇ ਮੁੰਡੇ ਖੜ ਕੇ, ਇਹ ਵੀ ਜ਼ਰੂਰੀ ਆ ਕੰਮ। ਪਾਵਾਂਗੇ ਫੋਟੋ ਇੰਸਟਾਗ੍ਰਾਮ ਤੇ। ਬਹੁਤ ਸੋਹਣੀ ਰਾਈਡ ਚੱਲ ਰਹੀ ਆ ਤੇ ਰੋਡ ਬੜਾ ਸੋਹਣਾ ਇਹ, ਡਬਲ ਰੋਡ ਆ, ਵਨ ਵੇ, ਤੇ ਸਪੀਡ ਚਾਲੀ ਪੰਤਾਲੀ ਰੱਖੀ ਹੋਈ ਆ ਅਸੀਂ ਨੇ, ਪਰ ਨਜ਼ਾਰਾ ਆ ਰਿਹਾ। ਇਧਰਲੇ ਪਾਸੇ ਵਿਊ ਦੇਖੋ ਸੂਰਜ ਆਹ ਘਾਟੀ ਆ ਨਾਲ, ਘਾਟੀ ਮਤਲਬ ਕੀ ਆ, ਦਰਿਆ ਚੱਲਦਾ। ਇਹ ਸਰਚ ਨਹੀਂ ਕਰਿਆ ਵੀ ਕਿਹੜਾ, ਪਰ ਸੋਹਣਾ ਲੱਗਦਾ ਕਸ਼ਮੀਰ ਦੇ ਵਿਊ। ਆਹਾ ਹਾ, ਕੀ ਬਾਤ ਹੈ। ਇਹ ਗੱਲ ਤਾਂ ਹੈਗੀ ਆ, ਹਿਮਾਚਲ ਨਾਲੋਂ ਸੋਹਣੇ ਵਿਊ ਨੇ ਇੱਥੇ ਦੇ, ਬਹੁਤ ਸੋਹਣੇ ਪਹਾੜ। ਬਸ ਆਹੀ ਨਜ਼ਾਰੇ ਦੇਖਣਾ ਪਾਏ ਆ। ਰਾਮਬਾਣ ਦਾ ਏਰੀਆ ਹੈ, ਰਾਮਬਾਣ ਜ਼ਿਲ੍ਹਾ ਪੈਂਦਾ ਉਵੇਂ ਵੀ ਇੱਥੇ, ਤੇ ਉਹਦਾ ਏਰੀਆ ਇਹ। ਇਧਰ ਆ ਗਈ ਇੱਥੇ ਦੀ ਪਛਾਣ, ਬੱਕਰੀਆਂ ਭੇਡਾਂ। ਬੱਕਰੀਆਂ ਦੇਖਦੇ ਵਾਲ ਜਿਹੇ ਕਿੰਨੇ ਲੰਬੇ ਨੇ ਨਾ,
ਦਾੜੀ ਰੱਖੀ ਹੋਈ ਆ।
ਬੱਕਰੀਆਂ ਨੇ ਦਾੜੀ ਰੱਖੀ ਹੋਈ ਆ। ਚੱਲ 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 ਚੱਲ, ਲੰਘ ਜਾ ਵੀ ਲੰਘ ਜਾ ਛੋਟੂ। ਇਹ ਮੋਟਰਸਾਈਕਲ ਦਾ ਇਹ ਫਾਇਦਾ ਨਹੀਂ, ਲੰਘ ਜਾਂਦਾ ਵਿੱਚ ਦੀ। ਸਿੰਗੜਾ ਮਾਰੇ ਕਿਤੇ।
ਦੇਖੋ ਕਿਤੇ ਕੈਮਰੇ ਕੈਮਰਾ ਉਧਰ ਨਾ ਹੋਵੇ।
ਗੱਲ ਹੌਸਲੇ ਤੇ ਬਈ ਟਾਈਮ ਦੀ ਆ। ਇੱਕ ਤਾਂ ਬੰਦਾ ਜਿਹੜਾ ਟਾਈਮ ਕੱਢ ਸਕਦਾ ਹੋਵੇ, ਇੱਕ ਦਿਲ ਹੋਵੇ। ਚਲ ਆਹ ਬੰਦਾ ਸਾਡਾ ਫਿਰ ਵੀ ਤਿਆਰ ਸੀ, ਆਹ ਬੰਦਾ ਸਾਡਾ ਮੋਟਰਸਾਈਕਲ ਤੋਂ ਵੀ ਦਬ ਗਿਆ। ਇੱਕ ਉਹ ਖੜਾ ਬਾਈ ਤਲਵੰਡੀ, ਤਲਵੰਡੀ ਸਾਬੋ ਵਾਲਾ, ਤਲਵੰਡੀ ਸਾਬੋ ਵਾਲਾ ਬਠਿੰਡੇ ਤੋਂ, ਤੇ ਇਹ ਬਾਈ ਸਾਈਕਲ ਤੇ ਫਿਰਦਾ ਇਕੱਲਾ ਹੀ।
ਨਹੀਂ, ਮੋਟਰਸਾਈਕਲ ਤੋਂ ਤਾਂ ਮੋਟਰਸਾਈਕਲ ਵਾਲਾ ਤਾਂ ਦਬੇ ਤਾਂ ਨਹੀਂ ਹੈਗੇ।
ਖੈਰ ਬਾਈ ਗੱਲ ਹੈਗੀ ਆ, ਗੱਲ ਜਿਗਰੇ ਵਾਲੀ ਆ। ਸਭ ਤੋਂ ਵੱਡੀ ਗੱਲ ਸਾਈਕਲ ਤੇ ਤਾਂ ਆ ਜਾਂਦੇ ਨੇ ਬੰਦੇ, ਪਰ ਇਕੱਲੇ ਦੀ ਆਉਣੀ ਜਿਗਰੇ ਵਾਲੀ ਗੱਲ ਆ। ਦੋ ਤਾਂ ਆਮ ਆ ਜਾਂਦੇ ਨੇ ਟੀਮ ਬਣਾ ਕੇ ਹਨਾ।
ਬਸ ਭਰਾ ਸ਼ੌਂਕ ਸੀ ਆਪਣਾ ਤੇ ਮੈਂ ਇੱਕੋ ਇੱਕ ਜ਼ਿੰਦਗੀ ਕਰ ਲਈਏ ਪੂਰਾ ਕਿ ਨਹੀਂ।
ਹਾਂ ਨਾ ਬਾਈ ਨੇ ਦੱਸਿਆ, ਕਹਿੰਦਾ ਕੈਨੇਡਾ ਦਾ ਵੀਜ਼ਾ ਲੱਗਿਆ ਹੋਇਆ, ਕਹਿੰਦਾ ਮੈਂ ਕਿਹਾ ਕੈਨੇਡਾ ਜਾਣ ਤੋਂ ਪਹਿਲਾਂ ਪਹਿਲਾਂ ਆਹ ਗੰਡਾ ਕੱਢ ਦਈਏ। ਨਾ ਬਾਈ ਆਇਆ ਮੇਨ ਚੱਕਰ ਆ।
ਹੋਰ ਬਾਅਦ ਮੈਂ ਕੈਨੇਡਾ ਵਗ ਜਾਣਾ ਯਾਰ, ਤੇ ਬਾਅਦ ਚ ਨਹੀਂ ਟਾਈਮ ਲੱਗਦਾ।
ਹਾਂ ਫਿਰ
ਹਾਂ, ਫੇਰ ਮੁੜ ਕੇ ਆਉਂਦਾ ਹੀ ਨਹੀਂ ਬੰਦਾ ਕੋਈ।
ਬਾਅਦ ਜਵਾਕ ਝੱਲੇ ਹੋ ਜਾਣਗੇ, ਫਿਰ ਤਾਂ ਬਸ ਉਹਨਾਂ ਨੂੰ ਘੁਮਾਉਣਾ ਕਿ ਨਹੀਂ।
ਨਾ ਤੇ ਕੀ ਨਾਮ ਆ ਬਾਈ?
ਕਰਨਵੀਰ ਸਿੰਘ।
ਤਲਵੰਡੀ ਸਾਬੋ ਨਾ।
ਹਾਂਜੀ, ਦਮਦਮਾ ਸਾਹਿਬ ਤਲਵੰਡੀ।
ਚਲੋ ਵਧੀਆ ਵੀ, ਬੈਸਟ ਆਫ ਲੱਕ ਤੁਹਾਨੂੰ ਵੀ।
Thank you.
ਬਾਈ ਢਾਬੇ ਤੇ ਰੁਕਿਆ ਸੀਗਾ ਇੱਥੇ ਰੋਟੀ ਖਾਣ ਵਾਸਤੇ, ਤੇ ਅਸੀਂ ਵੀ ਰੋਟੀ ਖਾਣ ਵਾਸਤੇ ਰੁਕੇ ਆ।
ਜਾ ਰਹੇ ਹੋ?
ਸਾਡਾ ਬੁਲਟ ਭਾਈ ਆ ਖੜਾ, ਗੱਡੀ ਉਹ ਖੜੀ ਆ।
ਤੇ ਟਾਈਮ ਲਗਭਗ ਸਾਢੇ ਚਾਰ ਹੋ ਗਏ, ਪੌਣੇ ਪੰਜ ਸ਼ਾਮ ਦੇ। ਐ ਮੰਨ ਕੇ ਚਲੋ ਵੀ ਬਾਰਾਂ ਘੰਟੇ ਹੋ ਗਏ ਚੱਲਿਆਂ ਨੂੰ, ਤੇ ਅਸੀਂ ਪਹੁੰਚ ਗਏ ਬਾਰਾਂ ਘੰਟਿਆਂ 'ਚ ਚੌਂਤੀ ਚਾਰ ਸੌ ਸੱਤਰ, ਚਾਰ ਸੌ ਤੀਹ ਕਿਲੋਮੀਟਰ ਅਸੀਂ ਵਾਟ ਕੱਢ ਗਏ। ਆ ਫੌਜੀ ਸਾਹਿਬ ਖੜੇ ਨੇ ਆਪਣੇ। ਵਿਊ ਸੱਚੀਓ ਬਾਹਲੇ ਸੋਹਣੇ ਨੇ, ਕਰੋ ਚੈੱਕ। ਇਹ ਗੱਲਬਾਤ ਆ। ਆ ਖੜੀ ਆ ਗੱਡੀ ਆਪਣੀ, ਤੇ ਆ ਬਾਬਾ ਪੰਜਾਬੀ ਢਾਬਾ ਬਾਈ ਦਾ, ਤੇ ਦਾਲ ਰੋਟੀ ਖਾ ਲਈਏ, ਭੁੱਖ ਲੱਗੀ ਪਿਆ। ਸਵੇਰੇ ਨੌ ਵਜੇ ਖਾਦੇ ਸੀਗੇ ਪਰੌਂਠੇ, ਪਰੌਂਠਿਆਂ ਤੋਂ ਬਾਅਦ ਹੁਣ ਰੋਟੀ ਖਾਣ ਲੱਗਿਆ। ਇੱਥੇ ਮੈਂ ਬਾਈ ਦਾ ਸਾਈਕਲ ਚਲਾ ਕੇ ਦੇਖਣ ਲੱਗਿਆ ਸੀਗਾ ਚੜ੍ਹਾਈ ਵੱਲ ਨੂੰ। ਜ਼ੋਰ ਤਾਂ ਚਲੋ ਸਾਈਕਲਾਂ ਤਾਂ ਲਾਉਣਾ ਹੀ ਲੱਗਣਾ ਹੀ ਆ, ਪਰ ਇਹ ਵੀ ਜਿਗਰ ਵਾਲਾ ਕੰਮ ਆ। ਖੈਰ ਜਿਹਦੇ ਕੋਲ ਟਾਈਮ ਹੈ ਤੇ ਜਿਗਰ ਆ, ਦੋ ਕੰਮ ਹੋਣੇ ਚਾਹੀਦੇ ਨੇ। ਖੈਰ ਭਾਈ ਸਲੂਟ ਆ ਜਿਹੜਾ ਇਕੱਲਾ ਬੰਦਾ ਦੱਬੀ ਜਾਂਦਾ ਕੰਮ। ਜਿਹੜਾ ਜੰਮੂ ਤੋਂ ਸਾਡਾ ਰੂਟ ਰਿਹਾ ਉਹ ਉਧਮਪੁਰ ਹੋ ਕੇ ਸਮਰੌਲੀ, ਚੇਨਈ, ਪਟਨੀਟੌਪ ਵਾਲੀ ਸੁਰੰਗ, ਫਿਰ ਪੀਰਾ ਪੈਂਦਾ ਪਿੰਡ ਰਾਮਬਨ ਤੇ ਬਨੀਹਾਲ, ਫਿਰ ਫਿਰ ਸੁਰੰਗ ਆ ਗਈ ਸੀਗੀ ਇੱਕ ਕਾਜ਼ੀਗੁੰਡ, ਅਨੰਤਨਾਗ ਦੇ ਕੋਲ ਦੀ ਹੋ ਕੇ ਫਿਰ ਅਸੀਂ ਸੰਗਮ ਪਹੁੰਚੇ ਸੀਗੇ ਰਾਤੀ। ਤੇ ਬਹੁਤ ਸੋਹਣਾ ਸਫ਼ਰ ਰਿਹਾ, ਸਪੀਡ ਤੇ ਰਿਹਾ ਕੰਮ ਕਿਉਂਕਿ ਰੋਡ ਵਧੀਆ, ਸੱਤਰ ਅੱਸੀ ਆਰਾਮ ਨਾਲ ਮੋਟਰਸਾਈਕਲ ਆਉਂਦਾ। ਅੱਗੇ ਜਾ ਕੇ ਜਿੱਥੇ ਚੜ੍ਹਾਈ ਆ ਉੱਥੇ ਥੋੜ੍ਹਾ ਜਿਹਾ ਹੌਲੀ ਰੱਖਣਾ। ਟਾਈਮ ਸ਼ਾਮ ਦੇ ਪੌਣੇ ਅੱਠ ਹੋ ਗਏ ਤੇ ਹੁਣ ਅਸੀਂ ਪਹੁੰਚ ਗਏ ਸੀਗੇ ਸੰਗਮ, ਸ਼੍ਰੀਨਗਰ ਤੋਂ ਲਗਭਗ ਚਾਲੀ ਕਿਲੋਮੀਟਰ ਪਹਿਲਾਂ ਤੇ ਪਹਿਲਗਾਮ ਤੋਂ ਪੰਜਾਹ ਕਿਲੋਮੀਟਰ ਸਾਈਡ ਤੇ। ਪੁਲਵਾਮਾ ਇੱਥੋਂ ਚੌਵੀ ਪੱਚੀ ਕਿਲੋਮੀਟਰ ਆ। ਤੇ ਇੱਥੇ ਅਸੀਂ ਪੈਟਰੋਲ ਪੰਪ ਤੇ ਲਾਈ ਆ ਕੈਂਪਿੰਗ ਸਾਈਟ, ਇਧਰ ਬੰਦਿਆਂ ਨਾਲ ਕਰ ਲਈ ਸੀ ਗੱਲ, ਤੇ ਕਿਉਂਕਿ ਇੱਥੇ ਨਹਾਉਣ ਧੋਣ ਦਾ ਵਧੀਆ ਪ੍ਰੋਗਰਾਮ ਹੋ ਜਾਂਦਾ। ਤੇ ਸਵੇਰੇ ਫਰੈਸ਼ ਹੋ ਕੇ ਚੱਲਾਂਗੇ ਫਿਰ ਸ਼੍ਰੀਨਗਰ ਵਾਸਤੇ। ਆਹ ਗੱਡੀ ਖੜੀ ਆਪਣੀ, ਉਹ ਦੋਵੇਂ ਟੈਂਟ ਲੱਗ ਗਏ ਤੇ ਅੱਗੇ ਲਾਸਟ ਤੇ ਬੁਲਟ ਖੜਾ ਆਪਣਾ। ਆਹ ਭਾਈ ਸਾਹਿਬ ਵੀਡੀਓ ਬਣਾ ਰਹੇ ਨੇ। ਤੇ ਮੇਨ ਚੱਕਰ ਟੈਂਟ 'ਚ ਰਹਿਣ ਦਾ ਵੀ ਆਪਾਂ ਇਹ ਨਵਾਂ ਐਕਸਪੀਰੀਅੰਸ ਜਿਹੜਾ ਕਰਕੇ ਦੇਖ ਲਈਏ, ਕਿਉਂਕਿ ਜਿੰਨੇ ਵੀ ਆਪਾਂ ਟ੍ਰਿਪ ਵਗੈਰਾ ਤੇ ਜਾਂਦੇ ਹਾਂ, ਟੂਰ ਤੇ ਜਾਂਦੇ ਹਾਂ, ਉੱਥੇ ਸਾਰੇ ਕਿਤੇ ਆਪਾਂ ਹੋਟਲ ਵਗੈਰਾ 'ਚ ਹੀ ਰਹਿੰਦੇ ਹਾਂ। ਤੇ ਪਰ ਨਜ਼ਾਰੇਦਾਰ ਰਿਹਾ ਸਫ਼ਰ, ਬਹੁਤ ਵਧੀਆ। ਤੇ ਅਸੀਂ ਲਗਭਗ ਪੰਜ ਸੌ ਸਤਾਸੀ ਕਿਲੋਮੀਟਰ ਸਫ਼ਰ ਅੱਜ ਜਿਹੜਾ ਕੱਢਿਆ। ਸਵੇਰੇ ਚੱਲੇ ਸੀਗੇ ਸਾਢੇ ਚਾਰ ਵਜੇ, ਲਗਭਗ ਸਾਢੇ ਚਾਰ ਵਜੇ ਤੋਂ ਲੈ ਕੇ ਸਾਢੇ ਸਾਢੇ ਛੇ ਵਜੇ ਤੱਕ ਰਾਈਡ ਕੀਤੀ ਆ ਬੁਲਟ, ਔਰ ਨਾ ਬਾਹਲਾ ਆਪਾਂ ਨੇ ਤੇਜ਼ ਹੀ ਰੱਖਿਆ, ਭਜਾਇਆ ਨਹੀਂ ਕੋਈ। ਤੇ ਬਹੁਤ ਸੋਹਣਾ ਸਫ਼ਰ ਸੀਗਾ, ਪਰ ਹੁਣ ਠੰਡ ਲੱਗ ਰਹੀ ਆ। ਟੈਂਪਰੇਚਰ ਇੱਥੇ ਹੈਗਾ ਇਸ ਟਾਈਮ ਇੱਕੀ ਡਿਗਰੀ ਤੇ ਗੱਲਬਾਤ ਪੂਰੀ ਸਿਰਾ। ਮਤਲਬ ਮੋਟਰਸਾਈਕਲ ਤੇ ਕਾਫੀ ਠੰਡ ਲੱਗਣ ਲੱਗੀ ਸੀਗੀ, ਸਾਢੇ ਛੇ ਪੌਣੇ ਸੱਤ ਵਜੇ ਆ ਕੇ ਖੜੇ ਅਸੀਂ, ਮੋਟਰਸਾਈਕਲ ਤੇ ਠੰਡ ਬਹੁਤ ਲੱਗਦੀ ਸੀ। ਤੇ ਹੁਣ ਇੱਥੇ ਮਾੜਾ ਮੋਟਾ ਸਾਈਡ ਤੇ ਇੱਧਰ ਢਾਬੇ ਨੇ ਸ਼੍ਰੀਨਗਰ ਵੱਲ, ਇੱਧਰਲੇ ਪਾਸੇ ਨੂੰ ਹੈਗਾ ਸ਼੍ਰੀਨਗਰ, ਇੱਧਰੋਂ ਆਪਾਂ ਆਏ ਹਾਂ। ਤੇ ਬਸ ਆਹੀ ਹੈ, ਬਲੌਗ the and ਕਰਦੇ ਹਾਂ। ਤੇ ਅਸੀਂ ਪਠਾਨਕੋਟ ਤਾਂ ਸਵੇਰੇ ਜਲਦੀ ਪਹੁੰਚ ਗਏ ਸੀਗੇ ਨੌ ਕੁ ਵਜੇ ਨੂੰ। ਪਠਾਨਕੋਟ ਤੋਂ ਅੱਗੇ ਫਿਰ ਥੋੜ੍ਹਾ ਜਿਹੜਾ ਰਸਤਾ ਰੁਸਤਾ ਸੀਗਾ, ਉਹ ਸੜਕ ਕਾਫੀ ਬਣੀ ਜਾਂਦੀ ਆ ਸ਼੍ਰੀਨਗਰ ਤੱਕ। ਆਹ ਬੁਲਟ ਖੜਾ ਆਪਣਾ, ਪੰਜ ਸੌ ਸਤਾਸੀ ਕਿਲੋਮੀਟਰ ਚੱਲ ਗਿਆ ਅੱਜ ਅੱਜ ਇਹ।
ਚਲੋ ਠੀਕ ਆ, ਕੱਲ ਨੂੰ ਤੁਹਾਨੂੰ ਦਿਖਾਵਾਂਗੇ ਸ਼੍ਰੀਨਗਰ ਸਵੇਰੇ ਚੱਲ ਕੇ। ਆ ਚੋਬਰ ਬੈਠੇ ਨੇ, ਰਜਿੰਦਰ ਕੁਮਾਰ ਸ਼ਰਮਾ। ਕਿਵੇਂ ਤਾਂ ਠੀਕ ਆ? ਫੌਜੀ ਸਾਹਿਬ ਸਾਡੇ ਥੱਕ ਗਏ, ਉਹ ਪੈ ਗਏ ਟੈਂਟ ਦੇ ਵਿੱਚ।
ਬਾਹਰੇ ਦੀ ਜਗ੍ਹਾ ਨਹੀਂ ਰੱਖੀ ਮੈਨੂੰ।
ਨਾ ਆ ਜਾ। ਤੇ ਟੈਂਟ ਲੱਗ ਗਏ ਦੋਏ। ਚੱਲ ਠੀਕ ਆ ਭਾਈ, ਗੁੱਡ ਨਾਈਟ ਸਾਰਿਆਂ ਨੂੰ। ਕੱਲ ਨੂੰ ਦਿਖਾਉਣੇ ਆ ਤੁਹਾਨੂੰ ਸ਼੍ਰੀਨਗਰ।